kala Dhanaula ਅਮਰ ਰਹੇ, kala Dhanaula ਅਮਰ ਰਹੇ। ਕਾਲੇ ਦੀ ਸੋਚ ਜਿੰਦਾਬਾਦ, ਜਿੰਦਾਬਾਦ, ਸੋਚ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਬੁੱਚੜ ਬੈਤਾ ਬੁੱਚੜ ਮੁਰਦਾਬਾਦ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅਫਸੋਸ ਦੇ ਦਿਨ ਦੇ ਵਿੱਚ ਗੁਰਮੀਤ ਸਿੰਘ ਕਾਲੇ ਦੇ ਘਰ ਬੈਠੇ ਹਾਂ। ਜਿਹੜਾ ਪੁਲਿਸ ਨੇ ਗੁਰਮੀਤ ਸਿੰਘ ਨੂੰ ਫੇਕ ਐਨਕਾਊਂਟਰ ਇੱਕ ਫੜ ਕੇ ਮਾਰ ਦੇਣਾ, ਅਸੀਂ ਸਮਝਦੇ ਸੀਗੇ ਕਿ ਇਹ ਰਵਾਇਤ ਹੁਣ ਚਲੀ ਗਈ ਹੈ। ਜਦੋਂ ਸਿੱਖਾਂ ਦਾ ਆਜ਼ਾਦੀ ਦਾ ਯੁੱਧ ਸੀ, ਉਦੋਂ ਫੜ ਕੇ ਸਿੱਖਾਂ ਨੂੰ ਮਾਰਿਆ ਜਾਂਦਾ ਸੀਗਾ, ਪਰ ਜਿਹੜੇ ਗੁਰਮੀਤ ਸਿੰਘ ਕਾਲਾ ਸੀਗੇ, ਉਹਨਾਂ ਦਾ ਨਾਂ ਤਾਂ ਗੈਂਗਸਟਰਸ ਦੇ ਵਿੱਚ ਸੀਗਾ। ਪਰ ਮੈਂ ਇਸੇ ਘਰ ਬਹੁਤ ਵਾਰੀ ਆਇਆ ਤੇ ਇੱਕ ਵਾਰੀ ਮੈਨੂੰ ਬੁਲਾਇਆ ਗਿਆ ਸੀ ਜਦੋਂ ਗੁਰਮੀਤ ਸਿੰਘ ਨੇ ਇੱਥੇ ਬਲੱਡ ਕੈਂਪ ਕੀਤਾ ਸੀਗਾ। ਦੂਸਰੀ ਗੱਲ ਹੈ ਕਿ ਗੁਰਮੀਤ ਸਿੰਘ ਨਸ਼ਿਆਂ ਦੇ ਬਿਲਕੁਲ ਖਿਲਾਫ ਹੋ ਗਿਆ ਸੀਗਾ, ਪਰ ਦੂਜੇ ਪਾਸੇ ਝੋਟੇ ਨੂੰ ਵੀ ਪੁਲਿਸ ਨੇ ਬਹੁਤ ਤੰਗ ਕੀਤਾ, ਫੜ ਕੇ ਜੇਲ੍ਹ 'ਚ ਵੀ ਦੇ ਦਿੱਤਾ। ਮੈਨੂੰ ਸਮਝ ਨਹੀਂ ਕਿ ਸਰਕਾਰ ਨਸ਼ਿਆਂ ਨੂੰ ਰੋਕਣਾ ਚਾਹੁੰਦੀ ਹੈ, ਹੈਰੋਇਨ ਨੂੰ, ਜਾਂ ਇਸ ਦਾ ਵਧਾਵਾ ਚਾਹੁੰਦੀ ਹੈ। ਗੁਰਮੀਤ ਸਿੰਘ ਨੂੰ ਫੜ ਕੇ ਇੱਕ ਐਨਕਾਊਂਟਰ ਦੇ ਵਿੱਚ ਮਾਰ ਦੇਣਾ, ਮੈਂ ਸਮਝਦਾ ਕਿ ਇਹ ਰਵਾਇਤ, ਇਹ ਜਿਹੜੀ ਇੰਡੀਆ ਦੇ ਵਿੱਚ ਹਿੰਦੂਤਵਾ ਦੀ ਸਰਕਾਰ ਦੇ ਵਿੱਚ ਇਹ ਬੇਰਹਿਮੀ ਫੈਲ ਗਈ ਹੈ, ਇਸ ਨੂੰ ਖਤਮ ਕਰਨਾ ਪਊਗਾ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਹੁਣ ਇੰਡੀਆ ਦੀ ਸੱਜੇ ਪੱਖੀ ਹਿੰਦੂਤਵਾ ਸਰਕਾਰ ਮੋਦੀ ਦੀ ਇਹ ਸਿੱਧਾ ਕਤਲ ਕਰਾਉਣ ਲੱਗ ਪਈ ਹੈ। ਇਸ ਤੋਂ ਪਹਿਲਾਂ ਹੁਣੇ ਹੁਣ ਜੰਡਿਆਲੇ ਦੇ ਵਿੱਚ ਵੀ ਇੱਕ ਸਿੱਖ ਨੂੰ ਇਸ ਤਰ੍ਹਾਂ ਦੇ ਐਨਕਾਊਂਟਰ ਝੂਠੇ ਦੇ ਵਿੱਚ ਮਾਰਿਆ ਗਿਆ।
ਫਿਰ ਤਰਨਤਾਰਨ ਸਾਹਿਬ ਦੇ ਇਲਾਕੇ ਦੇ ਵਿੱਚ ਵੀ ਇੱਕ ਸਿੱਖ ਨੂੰ ਇਸ ਤਰ੍ਹਾਂ ਇਨਕਾਊਂਟਰ ਦੇ ਵਿੱਚ ਮਾਰਿਆ ਗਿਆ। ਫਿਰ ਫਿਰੋਜ਼ਪੁਰ ਦੀ ਤਲਵੰਡੀ ਦੇ ਵਿੱਚ ਵੀ ਇੱਕ ਸਿੱਖ ਨੂੰ ਇਸ ਤਰ੍ਹਾਂ ਫੜ ਕੇ ਮਾਰ ਦਿੱਤਾ ਹੈਗਾ। ਤੋ ਜਿਹੜੇ ਮੁਲਕ ਦੇ ਵਿੱਚ ਇਸ ਤਰ੍ਹਾਂ ਫੜ ਫੜ ਕੇ ਬੰਦੇ ਮਾਰਨੇ ਸ਼ੁਰੂ ਕਰ ਦੇਣ, ਖਾਸ ਕਰਕੇ ਘੱਟ ਗਿਣਤੀ ਦੇ, ਤਾਂ ਫਿਰ ਉਹੋ ਜਿਹਾ ਮਾਹੌਲ ਪੈਦਾ ਹੋ ਜਾਂਦਾ ਹੈ ਕਿ ਹੁਣ ਸਿੱਖ ਬਾਹਰ ਦੇ ਮੁਲਕਾਂ ਦੇ ਵਿੱਚ ਹਿਜਰਤ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਸੈਂਕੜਿਆਂ ਦੇ ਹਿਸਾਬ ਦੇ ਵਿੱਚ ਸਾਡੇ ਨੌਜਵਾਨ ਬੱਚੇ ਬਾਹਰ ਦੇ ਮੁਲਕਾਂ 'ਚ ਜਾ ਰਹੇ ਆ, ਕਿਉਂ ਕਰਕੇ ਉਹ ਸਮਝਦੇ ਆ ਕਿ ਸਾਡੀ ਜ਼ਿੰਦਗੀ ਇੱਥੇ ਸੁਰੱਖਿਅਤ ਨਹੀਂ ਹੈ। ਸਾਡੀ ਮੰਗ ਹੈ ਕਿ ਇਹ ਜਿਹੜਾ ਕਤਲ ਕੀਤਾ ਗਿਆ ਝੂਠਾ ਐਨਕਾਊਂਟਰ ਗੁਰਮੀਤ ਸਿੰਘ ਦਾ, ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਵੇ, ਜਿਹਦੇ ਨਾਲ ਸਾਡੇ ਤੇ ਵਿਸ਼ਵਾਸ ਬੱਝੇ ਕਿ ਇਹ ਸਹੀ ਐਨਕਾਊਂਟਰ ਹੈ ਕਿ ਇਹਨੂੰ ਫੜ ਕੇ ਮਾਰਿਆ ਗਿਆ। ਜਿੱਥੋਂ ਤੱਕ ਮੇਰੀ ਇਨਫੋਰਮੇਸ਼ਨ ਹੈ ਬਤੌਰ ਮੈਂਬਰ ਪਾਰਲੀਮੈਂਟ ਇਸ ਇਲਾਕੇ ਦੀ, ਪੁਲਿਸ ਨੇ ਇਸ ਨੂੰ ਪਹਿਲਾਂ ਕਾਬੂ ਕਰ ਲਿਆ ਸੀਗਾ, ਤਾਂ ਫਿਰ ਉਸ ਤੋਂ ਬਾਅਦ ਇਸ ਨੂੰ ਮਾਰਿਆ। ਮੇਰੇ ਕੋਲੇ ਇਹ ਵੀ ਇਤਲਾਹ ਹੈ ਕਿ ਜਦੋਂ ਇਹ ਘੇਰੇ 'ਚ ਆ ਗਿਆ ਗੁਰਮੀਤ ਸਿੰਘ, ਤਾਂ ਇਹਨੇ ਹੱਥ ਚੱਕਤੇ ਚੱਕਤੇ ਸੀਗੇ ਕਿ ਮੈਂ ਸਰੈਂਡਰ ਕਰਦਾ। ਬਾਵਜੂਦ ਉਸ ਦੇ ਪੁਲਿਸ ਨੇ ਕਾਇਰਤਾ ਦਿਖਾਈ ਹੈ ਕਿ ਇਸ ਬੰਦਾ ਜਿਹੜਾ ਅੱਗੇ ਸਰੈਂਡਰ ਕਰਨ ਲੱਗਿਆ, ਉਹਨੂੰ ਗੋਲੀਆਂ ਦੇ ਨਾਲ ਭੁੰਨ ਕੇ ਮਾਰ ਦਿੱਤਾ ਗਿਆ। ਸੋ ਅਸੀਂ ਸਿੱਖ ਹਾਂ ਜਿਹੜੇ, ਅਸੀਂ ਸਮਝਦੇ ਹਾਂ ਕਿ ਸਾਡੀ ਸੁਰੱਖਿਆ ਹੁਣ ਬੜੇ ਖਤਰੇ ਦੇ ਵਿੱਚ ਹੈ ਤੇ ਕਿਸੇ ਵੇਲੇ ਵੀ ਸਾਨੂੰ ਮਾਰ ਦਿੱਤਾ ਜਾ ਸਕਦਾ ਹੈਗਾ। ਗਲਤ ਪਊਗਾ ਜੇ ਤੁਸੀਂ ਇਸ ਤਰ੍ਹਾਂ ਦੇ ਕੰਮ ਕੀਤੇ, ਤਾਂ ਫਿਰ ਸਿੱਖ ਜਿਹੜੇ ਹੈਗੇ ਆ ਇਹ ਭੁੱਲਦੇ ਨਹੀਂ। ਇਹ ਫਿਰ ਤੁਸੀਂ ਵੀ ਸਮਝ ਲਓ ਕਿ ਤੁਹਾਡੀ ਸੁਰੱਖਿਆ ਵਧਾਉਣੀ ਪਊਗੀ ਤੇ ਤੁਹਾਨੂੰ ਬਾਹਰ ਨਹੀਂ ਨਿਕਲਣ ਦੇਣਾ, ਕਿਉਂ ਕਰਕੇ ਇਹੋ ਜਿਹੇ ਕਤਲ ਜਿਵੇਂ ਹੁਣ ਭਗਵੰਤ ਸਿੰਘ ਮਾਨ ਵੀ ਉਸੇ ਲੀਹ ਦੇ ਉੱਤੇ ਚੱਲ ਪਏ ਹੈ। ਤੇ ਮੈਨੂੰ ਲੱਗਦਾ ਹੈਗਾ ਕਿ ਇਹੋ ਜਿਹੀ ਸਰਕਾਰ ਜਿਹੜੀ ਆਪਣੇ ਬੱਚਿਆਂ ਨੂੰ ਜਿਵੇਂ ਸੱਪਣੀ ਆਪਣੇ ਬੱਚਿਆਂ ਨੂੰ ਖਾ ਜਾਂਦੀ ਹੈ, ਇਹ ਉਹੋ ਜਿਹੀ ਸਰਕਾਰ ਬਣ ਗਈ ਹੈ ਜਿਹੜੀ ਬੇਰਹਿਮੀ ਦੇ ਨਾਲ ਸਾਡੇ ਨੌਜਵਾਨ ਬੱਚਿਆਂ ਨੂੰ ਮਾਰ ਰਹੀ ਹੈ। ਜਾਇਜ਼ ਹੈ, ਕਿਉਂ ਕਰਕੇ ਉਹ ਸਮਝਦੇ ਹੈ ਕਿ ਨਜਾਇਜ਼ ਦੇ ਨਾਲ ਹੋਇਆ, ਕਿਉਂ ਕਰਕੇ ਉਹਨੇ ਹੱਥ ਉੱਤੇ ਚੱਕ ਦਿੱਤੇ ਸੀਗੇ, ਉਸ ਤੋਂ ਮਗਰੋਂ ਉਹਨੂੰ ਇਹ ਸ਼ਹੀਦ ਕੀਤਾ ਗਿਆ ਹੈ। ਇਹ ਬਿਲਕੁਲ ਜਾਇਜ਼ ਡਿਮਾਂਡ ਹੈ ਉਹਨਾਂ ਦੀ।
ਹਾਂ, ਜੇ ਅੱਗੇ ਕਰਨਗੇ ਅਸੀਂ ਜ਼ਰੂਰ ਇਹਨਾਂ ਦੇ, ਅੱਜ ਵੀ ਇਸੇ ਕਰਕੇ ਇੱਥੇ ਬੈਠੇ ਹਾਂ। ਅਸੀਂ, ਮੇਰਾ ਫਰਜ਼ ਵੀ ਹੈ ਬਤੌਰ ਐਮਪੀ ਇੱਥੇ ਬੈਠਣਾ ਤੇ ਇਹਨਾਂ ਨੂੰ ਥੋੜਾ ਬਹੁਤਾ ਜਿੰਨਾ ਵੀ ਮੈਂ ਹੋ ਸਕਦਾ ਪਿਆਰ ਤੇ ਸੁੱਖ ਦੇ ਸਕਾਂ। ਜਦੋਂ ਪੁਲਿਸ ਦਾ ਘੇਰਾ ਪੈ ਗਿਆ, ਉਸ ਨੇ ਹੱਥ ਉੱਤੇ ਕੀਤੇ ਹੈ ਤੇ ਸਰੈਂਡਰ ਦੇ, ਪਰ ਪੁਲਿਸ ਨੇ ਬਾਵਜੂਦ ਉਸ ਨੂੰ ਮਾਰਤਾ। ਮੈਨੂੰ ਇਹ ਵੀ ਪਤਾ ਲੱਗਿਆ ਤਿੰਨ ਚਾਰ ਦਿਨ ਪਹਿਲਾਂ ਮੇਰੇ ਕੋਲ ਆਉਣਾ ਚਾਹੁੰਦਾ ਸੀਗਾ ਕਿ ਮੈਂ ਉਸ ਨੂੰ ਇਹ ਕਾਨੂੰਨ ਦੇ ਹਵਾਲੇ ਪੇਸ਼ ਕਰਾਂ ਜਿਹਦੇ ਨਾਲ ਉਹਦੀ ਜਾਨ ਨਾ ਜਾ ਸਕੇ। ਉਹ ਕਾਨੂੰਨ ਤੋਂ ਭਗੌੜਾ ਨਹੀਂ ਸੀ। ਜੇ ਉਹ ਕਹਿ ਰਿਹਾ ਸੀਗਾ ਕਿ ਮੈਂ simranjit singh Maan ਕੋਲੇ ਜਾਣਾ ਹੈ ਤੇ ਮੈਂ ਕਾਨੂੰਨ ਦੇ ਪੇਸ਼ ਹੋਣਾ ਹੈ, ਸੋ ਭਗੌੜਾ ਵੀ ਹੈ ਨਹੀਂ ਸੀਗਾ।